ਦੇ ਨਾਲ ਬਣੇ ਨਵੇਂ ਬੱਸ ਸਟੈਂਡ ਦੀ ਇਮਾਰਤ ਪ੍ਰਸ਼ਾਸਨ ਦੀ ਅਣਗਹਿਲੀ ਦਾ ਸ਼ਿਕਾਰ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਬੱਸ ਅੱਡਾ ਉਸ ਸਮੇਂ ਦੀ ਕਾਂਗਰਸ ਸਰਕਾਰ ਵੇਲੇ ਬਣਾਇਆ ਗਿਆ ਸੀ। ਫਰੀਦਕੋਟ ਦੇ ਵਿਧਾਇਕ ਅਤੇ ਮਾਰਕਫੈੱਡ ਪੰਜਾਬ ਦੇ ਚੇਅਰਮੈਨ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ 4/1/2022 ਨੂੰ ਇਸ ਬੱਸ ਸਟੈਂਡ ਦੀ ਇਮਾਰਤ ਦਾ ਉਦਘਾਟਨ ਕੀਤਾ ਸੀ, ਪਰ ਹੁਣ ਤੱਕ ਇਸ ਨੂੰ ਬੱਸ ਸਟੈਂਡ ਦੇ ਲਈ ਵਰਤਿਆ ਨਹੀਂ ਗਿਆ। ਇੱਥੇ ਬੱਸ ਸਟੈਂਡ ਦੇ ਆਸ-ਪਾਸ ਗੰਨੇ ਦੇ ਰਸ ਅਤੇ ਗੁੜ ਬਣਾਉਣ ਵਾਲੇ ਪਲਾਟਾਂ ਦੇ ਮਾਲਕ ਗੰਨੇ ਦੇ ਛਿਲਕਿਆਂ ਨੂੰ ਸੁਕਾਉਣ ਦੇ ਲਈ ਵਰਤ ਰਹੇ ਹਨ। ਸੋ ਬੱਸ ਅੱਡੇ ਦੇ ਚਾਰੇ ਪਾਸੇ ਗੰਨੇ ਦੀ ਕੂੜਾ ਕਰਕਟ ਨੂੰ ਸੰਭਾਲਣ ਦੇ ਲਈ ਇਸ ਦੀ ਵਰਤੋਂ ਕੀਤੀ ਜਾ ਰਹੀ ਹੈ। ਹਾਈਵੇ ਤੇ ਚੌਂਕ ਤੇ ਬੱਸਾਂ ਨੂੰ ਉਤਾਰ ਦਿੱਤਾ ਜਾਂਦਾ ਹੈ, ਜਿਸ ਕਾਰਨ ਹਾਈਵੇ ਤੇ ਜਾਮ ਲੱਗ ਜਾਂਦਾ ਹੈ। ਸੋ ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਬੱਸ ਸਟੈਂਡ ਦੀ ਇਮਾਰਤ ਨੂੰ ਵਰਤੋਂ ਵਿੱਚ ਲਿਆਂਦਾ ਜਾਵੇ ਤਾਂ ਜੋ ਆਮ ਲੋਕਾਂ ਨੂੰ ਇਸ ਦਾ ਲਾਭ ਮਿਲ ਸਕੇ।
ਬੱਸ ਅੱਡਾ ਬਣਿਆ ਜੀ ਬਹੁਤ ਚਿਰ ਦਾ, ਇਹ ਚਾਲੂ ਨਹੀਂ ਹੋ ਰਿਹਾ। ਡੀਟੀ ਰੋਡ ਤੇ ਬੱਸਾਂ ਖੜਦੀਆਂ, ਉੱਥੇ ਨਾ ਕੋਈ ਬਾਥਰੂਮ ਹੈ, ਰੋਜ਼ ਦਿਹਾੜੀ ਉੱਥੇ ਐਕਸੀਡੈਂਟ ਹੁੰਦੇ ਆ। ਇਹ ਨਿੱਜੀ ਲੋਕ ਵਰਤੀ ਜਾਂਦੇ ਆ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਰੇਸ਼ਾਨੀ ਨਹੀਂ। ਜੇ ਬੱਸਾਂ ਇੱਥੇ ਆਉਣ ਤਾਂ ਸਾਰਾ ਵਧੀਆ ਸਿਸਟਮ ਚੱਲੇ ਇੱਥੇ।
ਇਹ ਮੇਰੇ ਪਿੰਡ ਦੇ ਵਿੱਚ ਬਣਿਆ ਜੀ, ਆਪਣਾ ਬੱਸ ਅੱਡਾ ਜੀ ਬਣਿਆ।
ਤੇ ਕੀ ਹਾਲਤ ਕੀ ਹੈ ਇਹਦੀ?
ਇਹਦੀ ਹਾਲਤ ਤੁਸੀਂ ਆਪ ਦੇਖ ਸਕਦੇ ਹੋ ਜੀ। ਇਹ ਦਾਣਾ ਮੰਡੀ ਸੀਗਾ, ਇਹਨੂੰ ਬੱਸ ਅੱਡਾ ਬਣਾਉਣਾ ਚਾਹੁੰਦੇ ਜੀ, ਬੱਸ ਅੱਡਾ ਬਣਿਆ ਨਹੀਂਗਾ ਜੀ ਇਹ।
ਤੇ ਆ ਕਿਹਦਾ ਇਹ ਕੀ ਇਹ ਜਿਹੜਾ ਆਹ ਫੂਸ ਹੈ?
ਇਹ ਫੂਸ ਹੈਗਾ ਜੀ ਆਪਣਾ ਇਹਨਾਂ ਦਾ ਜੀ, ਆਪਣਾ ਕੀ ਨਾਂ ਲੈਂਦਾ ਸੁਖਦੇਵ ਕਾ ਜੀ, ਮਾਨੋ ਕਿਆਂ ਦਾ ਜੀ।
ਕੀ ਇਹਨਾਂ ਨੇ ਕੋਈ ਇਜਾਜ਼ਤ ਵਗੈਰਾ ਲਈ ਹੈ ਇੱਥੇ?
ਇਹਨਾਂ ਦਾ ਆਪਾਂ ਨਹੀਂ ਕਹਿ ਸਕਦਾ ਜੀ, ਇਹ ਪੰਚਾਇਤ ਨੂੰ ਪਤਾ ਹੋਣਾ ਚਾਹੀਦਾ ਜੀ ਜਾਂ ਪਿੰਡ ਨੂੰ ਪਤਾ ਹੋਣਾ ਚਾਹੀਦਾ ਜੀ। ਇਹ ਵੈਸੇ ਦਾਣਾ ਮੰਡੀ ਸੀਗਾ ਜੀ ਇਹ।
ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਰ ਇਹੀ ਕਹਿਣਾ ਚਾਹੁੰਦਾ ਹਾਂ ਵੀ ਜੇ ਇੱਥੇ ਪਰਚੀ ਲਾਗੂ ਕੀਤੀ ਜਾਵੇ, ਬੱਸਾਂ ਤਾਂ ਇੱਥੇ ਆਉਣ ਤਾਂ ਸਵਾਰੀਆਂ ਵੀ ਫੇਰ ਹੀ ਇੱਥੇ ਆ ਕੇ ਖੜਨ। ਹੁਣ ਉੱਥੇ ਚਰਸਤਾ ਬਣਿਆ ਹੋਇਆ ਬਾਜ਼ਾਰ ਹੈ, ਠੀਕ ਹੈ, ਸਾਰੀਆਂ ਸਵਾਰੀਆਂ ਉੱਥੇ ਖੜਦੀਆਂ, ਉੱਥੋਂ ਬੱਸ ਚੜ੍ਹਦੀਆਂ। ਉੱਥੇ ਚਰਸਤਾ ਨਾ ਉੱਥੇ ਕੋਈ ਪੁਲ ਬਣਿਆ ਹੋਇਆ, ਕੋਈ ਵੀ ਉੱਥੇ ਸਹੂਲਤ ਹੈ ਨਹੀਂ ਗੀ ਉਹੋ ਜਿਹੀ।
ਐਕਸੀਡੈਂਟ ਦਾ ਖਤਰਾ।
ਉੱਥੇ ਬੱਸ ਖੜਦੀ ਆ, ਠੀਕ ਹੈ, ਸਵਾਰੀਆਂ ਵੀ ਖੜਦੀਆਂ, ਚੀਜ਼ਾਂ ਨੇ ਵੀ ਲੰਘਣਾ, ਕਦੇ ਵੀ ਉੱਥੇ ਹਾਦਸਾ ਹੋ ਸਕਦਾ। ਜੇ ਇੱਥੇ ਪਰਚੀ ਲਾਗੂ ਕੀਤੀ ਹੋਵੇ, ਮੰਨ ਲਓ ਅੱਜ ਇੱਥੇ ਬੱਸਾਂ ਆਉਂਦੀਆਂ ਹੁੰਦੀਆਂ, ਫਿਰ ਇੱਥੇ ਆਹ ਕੂੜਾ ਕਰਕਟ ਕਿਹਨੇ ਸਿੱਟਣਾ ਸੀ? ਕਿਸੇ ਨੇ ਨਹੀਂ ਸਿੱਟਣਾ ਸੀ। ਵਿਹਲਾ ਪਿਆ ਹੈ, ਅਗਲਾ ਯੂਜ਼ ਕਰੂਗਾ।
ਦੇਖੋ, ਇਹ ਜਿਹੜੀ ਬਰਗਾੜੀ ਬੱਸ ਸਟੈਂਡ ਦੀ ਜਿਹੜੀ ਪੂਰਾ ਜਿਹੜਾ ਕੰਪਲੈਕਸ ਸੀਗਾ, ਜਿਹਦੇ ਨਾਲ ਕਮਿਊਨਿਟੀ ਸੈਂਟਰ ਤੇ ਪਾਰਕ ਵੀ ਹੈਗਾ, ਇਹ ਅਰਾਊਂਡ ਲੋਕਡਾਊਨ ਵੇਲੇ ਮੈਨੂੰ ਦੱਸਿਆ ਜਾ ਰਿਹਾ ਹੈ ਕਿ ਉਸ ਟਾਈਮ ਦੀ ਇਹ ਬਿਲਡਿੰਗ ਬਣੀ ਸੀਗੀ। ਸੋ I think ਕੁਝ ਨਾ ਕੁਝ ਕੋਰੋਨਾ ਕਾਲ ਦਾ ਸਮਾਂ ਹੋਣ ਕਰਕੇ ਇਹ ਮਾਡਲ ਸ਼ਾਇਦ ਚਾਲੂ ਨਹੀਂ ਹੋ ਪਾ ਸਕਿਆ ਹੋਣਾ। ਇਹ ਜਿਹੜੀ ਬੱਸ ਸਟੈਂਡ ਦੀ ਜਿਹੜੀ ਪ੍ਰਾਪਰਟੀ ਹੈ ਤੇ ਨਾਲ ਕਮਿਊਨਿਟੀ ਸੈਂਟਰ ਜਿਹੜਾ ਪਾਰਕ ਹੈ, ਇਹ ਪੰਚਾਇਤ ਦੀ ਲੈਂਡ ਦੇ ਉੱਪਰ ਬਣਿਆ ਹੋਇਆ ਹੈ। ਸੋ ਟੈਕਨੀਕਲੀ ਰੂਰਲ ਡਿਵੈਲਪਮੈਂਟ ਆਪਣੀ ਜਿਹੜੀ ਪੇਂਡੂ ਵਿਕਾਸ ਮਹਿਕਮਾ ਹੈ, ਉਹਨਾਂ ਨੇ ਸਾਰੀ ਜਿਹੜੀ ਪ੍ਰਾਪਰਟੀ ਹੈਗੀ ਇਹ ਪੰਚਾਇਤ ਨੂੰ ਹੈਂਡਓਵਰ ਕਰ ਦਿੱਤੀ ਹੈ। ਸੋ ਅਸੀਂ ਹੁਣ ਪੰਚਾਇਤ ਨੂੰ ਇਹੀ ਅਪੀਲ ਕਰਾਂਗੇ ਤੇ ਨਾਲ ਉਹਨਾਂ ਨੂੰ ਹੈਂਡ ਹੋਲਡ ਵੀ ਕਰਾਵਾਂਗੇ ਕਿ ਹੁਣ ਇਹ ਜਿਹੜਾ ਬੱਸ ਸਟੈਂਡ ਹੈ ਉਹਨੂੰ ਆਪਰੇਸ਼ਨਲ ਕਰਨ। ਸੋ ਇਹਦੀ ਲਗਭਗ 1 CR 1 crore ਦੇ ਅਰਾਊਂਡ ਉਸ ਵੇਲੇ ਇਹ ਬਣਿਆ ਸੀਗਾ।
ਇਹ ਦੇਖਣ ਚ ਆਇਆ ਜੀ, ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਕੁਝ ਫੋਟੋਜ਼ ਵੀ ਦਿਖਾਈਆਂ ਕਿ ਕੁਝ ਸ਼ਾਇਦ ਜੂਸ ਵਾਲੇ ਤੇ ਕੋਈ ਹੋਰ ਕੋਈ ਇਦਾਂ ਦਾ ਕੂੜਾ ਕਰਕਟ ਉੱਥੇ ਸਿੱਟ ਰਹੇ ਨੇ। ਸੋ ਮੈਂ ਤੁਹਾਡੇ ਤੋਂ ਜਸਟ ਪਹਿਲਾਂ ਇੱਥੇ ਹਦਾਇਤਾਂ ਜਾਰੀ ਕੀਤੀਆਂ, ADC D ਸਾਹਿਬ ਨੂੰ ਵੀ ਕੀਤੀਆਂ ਹੋਈਆਂ ਤੇ BDPO ਸਾਹਿਬ ਨਾਲ ਤੇ ਐਕਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਉਹਨੂੰ ਇੱਕ ਤਾਂ ਪਹਿਲਾਂ ਸਾਫ਼ ਸੁਥਰਾ ਬਣਾਈਏ, ਦੂਜਾ ਕਿ ਲੋਕਾਂ ਵਾਸਤੇ ਕਿਉਂਕਿ ਬੱਸ ਸਟੈਂਡ ਜਿਹੜਾ ਬਣਿਆ ਸੀਗਾ ਉਹਨੂੰ ਆਪਰੇਸ਼ਨਲ ਕਰਾਈਏ। ਜਿਵੇਂ ਬੱਸ ਜਿਹੜੀ ਬਾਹਰੋਂ ਜਾਂਦੀਆਂ ਹੋਣਗੀਆਂ ਤਾਂ ਬੱਸ ਦੀ ਕੋਈ ਫੀਸ ਵਗੈਰਾ ਲਾ ਕੇ ਬੱਸਾਂ ਨੂੰ ਅੰਦਰ ਲਿਜਾ ਕੇ ਜਿਹੜੀ ਯਾਤਰੀਆਂ ਨੂੰ ਜੋ ਵੀ ਆਪਾਂ ਉੱਥੇ ਸਹੂਲਤ ਪ੍ਰੋਵਾਈਡ ਕਰ ਸਕਦੇ ਹਾਂ, ਕੁਝ ਟਾਇਲਟ ਜੇਕਰ ਬਣਿਆ ਹੋਣਾ ਜਾਂ ਕੁਝ ਵੀ ਬਣਿਆ ਹੋਣਾ, ਉਹ ਆਪਾਂ ਕਰਾਈਏ। ਤੀਜਾ, ਤੁਸੀਂ ਆਮ ਤੌਰ ਤੇ ਵੇਖਿਆ ਹੈ ਕਿ